ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਕਿਸਾਨ ਆਗੂ Jagjit singh Dallewal ਦਾ ਅੱਜ ਉੱਨੀਵਾਂ ਦਿਨ ਹੈ, ਮਰਨ ਵਰਤ ਉੱਤੇ ਬੈਠੇ ਹੋਏ ਨੇ। ਜੇ ਗੱਲ ਕਰੀਏ ਉਗਰਾਹਾਂ ਦੀ, ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਪੰਜਾਬ ਦੀ ਕਿਸਾਨ ਬ- ਜਥੇਬੰਦੀ ਦੇ ਜਿਹੜੇ ਆਗੂ ਨੇ, ਉਹਨਾਂ ਵੱਲੋਂ ਕਿਹਾ ਕਿ ਐਮਐਸਪੀ ਲੈਣਾ, ਕਾਲੇ ਕਾਨੂੰਨ ਵਾਪਸ ਕਰਾਉਣਾ ਅਤੇ ਦਿੱਲੀ ਦੇ ਵਿੱਚ ਫਿਰ ਦੁਬਾਰਾ ਜਾਣਾ ਕੋਈ ਬੱਚਿਆਂ ਦੀ ਖੇਡ ਨਹੀਂ ਹੈ। ਇੱਧਰ ਕਿਸਾਨ ਆਗੂ Jagjit singh Dallewal ਆਪਣੀ ਜਿੱਦ ਉੱਤੇ ਅੜੇ ਹੋਏ ਨੇ ਕਿ ਜਿੰਨੀ ਦੇਰ ਤੱਕ ਭਾਰਤੀ ਜਨਤਾ ਪਾਰਟੀ ਵੱਲੋਂ ਤੇਈ ਫਸਲਾਂ ਉੱਤੇ ਐਮਐਸਪੀ, ਦੂਸਰੇ ਪਾਸੇ ਤਿੰਨ ਕਾਲੇ ਕਾਨੂੰਨ ਵਾਪਸ ਨਹੀਂ ਲਏ ਜਾਂਦੇ, ਓਨੀ ਦੇਰ ਤੱਕ ਮੈਂ ਮਰਤ ਮਰਨ ਵਰਤ ਤੇ ਬੈਠਾ ਰਵਾਂਗਾ, ਚਾਹੇ ਮੇਰੀ ਜਾਨ ਵੀ ਚਲੀ ਜਾਵੇ। ਲੇਕਿਨ ਇੱਧਰ ਡਾਕਟਰਾਂ ਡਾਕਟਰ ਜਿਹੜੇ ਨੇ ਉਹ ਹਰੇਕ ਛੇ ਘੰਟੇ ਬਾਅਦ ਜਿਹੜੀ ਛਾਣਬੀਨ ਕਰ ਰਹੇ ਨੇ, ਸਰੀਰ ਦਾ ਪ੍ਰੀਖਣ ਕੀਤਾ ਜਾ ਰਿਹਾ ਹੈ। ਡਾਕਟਰਾਂ ਦਾ ਵੱਡਾ ਖੁਲਾਸਾ ਹੋਇਆ ਹੈ। ਡਾਕਟਰਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਹੁਣ ਤਾਂ Jagjit singh Dallewal ਪਾਣੀ ਵੀ ਨਹੀਂ ਪੀ ਸਕਦੇ, ਕਿਉਂਕਿ ਉਹਨਾਂ ਨੂੰ ਉਹਨਾਂ ਦਾ ਸਰੀਰ ਹੀ ਖਾ ਰਿਹਾ ਹੈ। ਯਾਨੀ ਕਿ Jagjit singh Dallewal ਦੀ ਜਿਹੜੀ ਹਾਲਤ ਹੈ ਉਹ ਨਾਜ਼ੁਕ ਬਣੀ ਹੋਈ ਹੈ। ਇੱਧਰ ਸੁਪਰੀਮ ਕੋਰਟ ਵੀ ਕਹਿ ਰਹੀ ਹੈ ਕਿ ਚਾਹੇ ਉਹ ਆਮ ਆਦਮੀ ਪਾਰਟੀ ਹੈ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਨੇ, ਉਹਨਾਂ ਨੂੰ Jagjit singh Dallewal ਕੋਲ ਜਾ ਕੇ ਮਿੰਨਤ ਕਰਨੀ ਚਾਹੀਦੀ ਹੈ, ਉਸ ਨੂੰ ਕਨਵਿੰਸ ਕਰਨਾ ਚਾਹੀਦਾ ਹੈ ਕਿ ਉਹ ਆਪਣੇ ਮਰਨ ਵਰਤ ਛੱਡ ਕੇ ਜਿਹੜਾ ਹੈ ਉਹ ਕੁਝ ਖਾਵੇ ਪੀਵੇ। ਦੂਸਰੇ ਪਾਸੇ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਸੁਪਰੀਮ ਕੋਰਟ ਭਾਰਤ ਦੀ ਸਭ ਤੋਂ ਸਰਵਉੱਚ ਅਦਾਲਤ ਹੈ। ਸਰਵਉੱਚ ਅਦਾਲਤ ਦੇ ਇਹ ਵੀ ਫਟਕਾਰ ਲਗਾਈ ਹੈ ਦੋਨਾਂ ਸਰਕਾਰਾਂ ਨੂੰ, ਆਮ ਆਦਮੀ ਪਾਰਟੀ ਅਤੇ ਉਧਰ ਬੀਜੇਪੀ ਨੂੰ, ਕਿ ਤੁਸੀਂ ਦਬਾਅ ਨਹੀਂ ਪਾਉਣਾ, ਇਹ ਉਸ ਦੀ ਪਰਸਨਲੀ ਇੱਛਾ ਹੈ, ਉਸ ਨੇ ਮਰਨ ਵਰਤ ਤੋੜਨਾ ਹੈ ਜਾਂ ਨਹੀਂ ਤੋੜਨਾ, ਛੱਡਣਾ ਹੈ ਜਾਂ ਨਹੀਂ ਛੱਡਣਾ। ਲੇਕਿਨ ਇੱਧਰ ਜਿਹੜੇ Jagjit singh Dallewal ਕਿਸਾਨ ਆਗੂ ਨੇ, ਅੱਜ ਉੱਨੀਵਾਂ ਦਿਨ ਉਹਨਾਂ ਦਾ ਮਰਨ ਵਰਤਨ ਚੱਲ ਰਿਹਾ ਹੈ। ਸੂਤਰ ਦੱਸਦੇ ਨੇ ਕਿ ਉਹਨਾਂ ਦਾ ਸਰੀਰ ਉਹਨਾਂ ਨੂੰ ਹੀ ਖਾ ਰਿਹਾ ਹੈ, ਕਿਉਂਕਿ ਪਾਣੀ ਦੀ ਬੂੰਦ ਵੀ Jagjit singh Dallewal ਦੇ ਅੰਦਰ ਨਹੀਂ ਲੰਘ ਰਹੀ। ਭਾਰ ਵੀ ਘੱਟ ਹੁੰਦਾ ਜਾ ਰਿਹਾ ਹੈ, ਬੀਪੀ ਔਰ ਸ਼ੂਗਰ ਵੀ ਵਧਦਾ ਜਾ ਰਿਹਾ ਹੈ, ਯਾਨੀ ਕਿ ਕਿਸੇ ਸਮੇਂ ਵੀ ਕੋਈ ਮਿਸ ਹੈਪਨਿੰਗ ਵਾਪਰ ਸਕਦੀ ਹੈ। ਇਸ ਲਈ Jagjit singh Dallewal ਵੱਲੋਂ ਵੀ ਅਪੀਲ ਕੀਤੀ ਗਈ ਸੀ ਸਾਰੇ ਪੰਜਾਬ ਦੇ ਲੋਕਾਂ ਨੂੰ, ਕਿਸਾਨ ਅਤੇ ਕਿਸਾਨ ਜਥੇਬੰਦੀਆਂ ਨੂੰ, ਯਾਨੀ ਕਿ ਕਿਸਾਨ ਜਥੇਬੰਦੀਆਂ ਆਪਸ ਵਿੱਚ ਇੱਕ ਮਿੱਕ ਨਹੀਂ। ਇਹ ਤਾਂ ਅੱਜ ਪਤਾ ਲੱਗ ਗਿਆ ਜਦੋਂ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਐਮਐਸਪੀ ਲੈਣਾ ਅਤੇ ਕਾਲੇ ਕਾਨੂੰਨ ਪਾਸ ਕਰਨਾ, ਜਿਹੜੇ ਕਾਲੇ ਕਾਨੂੰਨ ਜਿਹੜੇ ਹੈ ਵਾਪਸ ਲੈਣਾ ਭਾਰਤੀ ਜਨਤਾ ਪਾਰਟੀ ਵਾਸਤੇ ਅਤੇ ਕਿਸਾਨਾਂ ਵਾਸਤੇ ਕੋਈ ਬੱਚਿਆਂ ਦੀ ਖੇਡ ਨਹੀਂ। ਉਹਨਾਂ ਨੇ ਕਿਹਾ ਕਿ ਦਿੱਲੀ ਵਿੱਚ ਜਾਣਾ ਵੀ ਬੜੀ ਵੱਡੀ ਗਲਤੀ ਹੈ, ਜਿਸ ਤਰ੍ਹਾਂ ਪਹਿਲਾਂ ਦਿੱਲੀ ਦੇ ਲੋਕਾਂ ਨੇ ਸਾਡਾ ਸਵਾਗਤ ਕੀਤਾ ਸੀ, ਉਸ ਤਰ੍ਹਾਂ ਸਾਡਾ ਸਵਾਗਤ ਹੁਣ ਨਹੀਂ ਕਰਨਗੇ। ਆਖਰਕਾਰ ਜੋਗਿੰਦਰ ਸਿੰਘ ਉਗਰਾਹਾਂ ਨੂੰ ਕਿਹਦੀ ਸ਼ਹਿ ਹੈ, ਕਿਹਦੇ ਕਹਿਣੇ ਤੇ ਉਹ ਕਹਿ ਰਿਹਾ ਹੈ? ਇੱਧਰ ਆਪਣੀ ਜਿੱਦ ਉੱਤੇ Jagjit singh Dallewal ਅੜੇ ਹੋਏ ਨੇ ਕਿ ਜਿੰਨੀ ਦੇਰ ਤੱਕ ਤੇਈ ਫਸਲਾਂ ਤੇ ਐਮਐਸਪੀ, ਤਿੰਨ ਕਾਲੇ ਕਾਨੂੰਨ ਵਾਪਸ ਨਹੀਂ ਲਏ ਜਾਂਦੇ ਭਾਰਤੀ ਜਨਤਾ ਪਾਰਟੀ ਵੱਲੋਂ, ਤਾਂ ਮੇਰਾ ਮਰਤ ਵਰਤ ਮਰਨ ਵਰਤ ਜਿਹੜਾ ਹੈ ਇਵੇਂ ਹੀ ਰਹੇਗਾ, ਮੈਂ ਆਪਣੇ ਮਰਨ ਵਰਤ ਤੋਂ ਪਿੱਛੇ ਨਹੀਂ ਹਟਾਂਗਾ। ਉਧਰ ਸਰਵ ਉੱਚ ਅਦਾਲਤ ਯਾਨੀ ਕਿ ਸੁਪਰੀਮ ਕੋਰਟ ਨੇ ਵੀ ਸ਼ਿਕੰਜਾ ਕੱਸ ਦਿੱਤਾ ਹੈ ਭਾਰਤੀ ਜਨਤਾ ਪਾਰਟੀ ਦੇ ਵੱਡੇ ਨੁਮਾਇੰਦਿਆਂ ਤੇ। ਇਧਰ ਮੁੱਖ ਮੰਤਰੀ ਨੂੰ ਫਟਕਾਰ ਲਗਾਈ ਹੈ, ਹਰ ਹਾਲਤ ਵਿੱਚ ਬਿਨਾਂ ਦਬਾਅ ਪਾਏ ਹੋਏ ਤੇ ਕਨਵਿੰਸ ਕਰਕੇ Jagjit singh Dallewal ਦਾ ਮਰਨ ਵਰਤ ਤੁੜਵਾਇਆ ਜਾਵੇ। ਧੰਨਵਾਦ।